ਅਸੀਂ ਇਹ ਬਾਰਡਰ ਤੋੜਨਾ ਹੀ ਤੋੜਨਾ। ਅਸੀਂ ਸਭ ਤੋਂ ਮੋਹਰੇ ਅਸੀਂ ਅੱਗੇ ਲੱਗਾ, ਅਸੀਂ ਆਗੂ ਹਾਂ, ਅਸੀਂ ਜੂਨਾਂ ਦੇ ਆਗੂ ਹਾਂ, ਸਭ ਤੋਂ ਅੱਗੇ ਆਗੂ ਲੱਗਾਂਗੇ, ਇਹ ਜਵਾਨ ਪੀੜ੍ਹੀ ਨੂੰ ਅਸੀਂ ਪਿੱਛੇ ਰੱਖਾਂਗੇ। ਪੰਧੇਰ ਸਾਹਿਬ ਨੇ ਇਹ ਕਿਹਾ ਵਾ, ਸਾਡੀ ਜਵਾਨ ਪੀੜ੍ਹੀ ਜਿਹੜੀ ਆ ਉਹ ਬਾਰਡਰ ਤੋੜਨ ਨੂੰ ਤਿਆਰ ਆ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਕਿ ਜਵਾਨ ਬੱਚੇ ਜਿਹੜੇ ਆ ਉਹ ਅੱਗੇ ਜਿਹੜੇ ਉਹਨਾਂ ਨੂੰ ਚੋਟਾਂ ਲੱਗਣ। ਅਸੀਂ ਅਜੇ ਤੱਕ ਇਹਨਾਂ ਦੇ ਜਿਹੜੇ ਆ ਮੀਟਿੰਗਾਂ ਨੂੰ ਵੇਖਣੇ ਆ, ਜਦ ਇਹ ਮੀਟਿੰਗਾਂ ਇਹਨਾਂ ਦੀਆਂ ਪੂਰੀਆਂ ਸਫਲ ਨਾ ਹੋਈਆਂ ਤੇ ਅਸੀਂ ਇਹ ਬਾਰਡਰ ਤੋੜਨਾ ਹੀ ਤੋੜਨਾ। ਅਸੀਂ ਸਭ ਤੋਂ ਮੋਹਰੇ ਅਸੀਂ ਅੱਗੇ ਲੱਗਾ, ਅਸੀਂ ਆਗੂ ਹਾਂ, ਅਸੀਂ ਜੂਨਾਂ ਦੇ ਆਗੂ ਹਾਂ, ਸਭ ਤੋਂ ਅੱਗੇ ਆਗੂ ਲੱਗਾਂਗੇ, ਇਹ ਜਵਾਨ ਪੀੜ੍ਹੀ ਨੂੰ ਅਸੀਂ ਪਿੱਛੇ ਰੱਖਾਂਗੇ। ਅਸੀਂ ਇਹ ਨਹੀਂ ਮਾਵਾਂ ਦੇ ਪੁੱਤ ਮਰਵਾਉਣਾ ਨਹੀਂ ਚਾਹੁੰਦੇ, ਅਸੀਂ ਆਪ ਮਰਾਂਗੇ ਸਭ ਤੋਂ ਪਹਿਲੋਂ।
ਇਹ ਖੱਟੜ ਸਰਕਾਰ ਇਹ ਕਹਿ ਰਹੀ ਹੈ ਵੀ ਜਿਹੜੇ ਟਰੈਕਟਰ ਟਰਾਲੀਆਂ ਆ, ਇਹ ਆਵਾਜਾਈ ਦੇ ਸਾਧਨ ਨਹੀਂ ਹੈਗੇ, ਵੀ ਇਹ ਟ੍ਰੇਨਾਂ ਰਾਹੀਂ ਚੱਲ ਜਾਣ, ਬੱਸਾਂ ਰਾਹੀਂ ਚੱਲ ਜਾਣ। ਉਹ ਇਸ
ਜੱਟਾਂ ਦਾ ਸਾਧਨ ਇਹੀ ਹੈ, ਸਾਡੇ ਵਾਲੇ ਟ੍ਰੇਨਾਂ ਕਿੱਥੇ ਨੇ? ਇਹੀ ਸਾਡਾ ਗੱਡਾ ਹੈ। ਅੰਡਮਾਨੀ ਕਹਦੇ ਹੁਣ ਜਾ ਕੇ ਉਹਦੇ ਤੀਵੇਂ ਬੈਠ ਕੇ ਚਾਹ ਪੀ ਲੂਗਾ, ਨਾਲੇ ਹੁਣ ਕਰ ਦੂੰਗੇ ਕਾਨੂੰਨ ਸਾਹਿਬ ਦੇ ਜਿੰਨੇ ਵੀ ਆ ਸਭ ਦੇ ਤਾਂ ਆਪਦੇ ਕਰਜ਼ੇ ਮਾਫ ਕਰਦੇ, ਜਿੰਨੇ ਬੜੇ ਬੜੇ ਹੋਣੇ ਸਾਡੇ ਜੀ।